ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਸ਼ਿਵ ਸਿੰਘ ਬੇਲਾ, ਬੇਲਾ ਰਾਮਗੜ੍ਹ, ਪੱਤੀ ਦੁਲਚੀ ਅਤੇ ਹਰਸਾ ਬੇਲਾ ਦਾ ਦੌਰਾ ਕੀਤਾ। ਉਹਨਾਂ ਨੇ ਖੇਤਾਂ ਦੇ ਵਿੱਚ ਬਰਬਾਦ ਹੋਈਆਂ ਫਸਲਾਂ, ਟੁੱਟੇ ਪੁਲਾਂ ਅਤੇ ਦਰਿਆਈ ਪਾਣੀ ਨਾਲ ਹੋਏ ਵੱਡੇ ਨੁਕਸਾਨ ਦਾ ਜਾਇਜ਼ਾ ਲਿਆ। ਇਸ ਮੌਕੇ ਸਥਾਨਕ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਨਾਲ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਚੀਮਾ ਨੇ ਕੇਂਦਰ ਸਰਕਾਰ ਉੱਤੇ ਤਿੱਖੇ ਹਮਲੇ ਕੀਤੇ ਅਤੇ ਕਿਹਾ ਕਿ ਭਾਜਪਾ ਹੜ੍ਹਾਂ ਤੇ ਲੋਕਾਂ ਦੀ ਮੌਤ ਉੱਤੇ ਗੰਦੀ ਰਾਜਨੀਤੀ ਕਰ ਰਹੀ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਵੱਲੋਂ ਜਾਰੀ ਕੀਤੀ 1600 ਕਰੋੜ ਰੁਪਏ ਦੀ ਰਾਹਤ ਤੁੱਛ ਹੈ, ਕਿਉਂਕਿ ਪੰਜਾਬ ਸਰਕਾਰ ਨੇ ਕੇਂਦਰ ਤੋਂ 20,000 ਕਰੋੜ ਦੀ ਮੰਗ ਕੀਤੀ ਸੀ। ਮੰਤਰੀ ਚੀਮਾ ਨੇ ਕਿਹਾ ਕਿ ਕੇਂਦਰ ਸੂਬੇ ਦੀਆਂ ਅਸਲ ਜ਼ਰੂਰਤਾਂ ਨਾਲ ਖੇਡ ਰਿਹਾ ਅਤੇ ਲੋਕਾਂ ਦੇ ਜ਼ਖਮਾਂ ਉੱਤੇ ਨਮਕ ਛਿੜਕ ਰਿਹਾ ਹੈ। ਮੰਤਰੀ ਚੀਮਾ ਨੇ ਇਹ ਵੀ ਦੱਸਿਆ ਕਿ ਸੂਬਾ ਸਰਕਾਰ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੇ ਨਾਲ ਡਟ ਕੇ ਖੜੀ ਹੈ ਅਤੇ ਬਣਦੇ ਮੁਆਵਜ਼ੇ ਲਈ ਤੁਰੰਤ ਐਸਟੀਮੇਟ ਤਿਆਰ ਕੀਤੇ ਜਾ ਰਹੇ ਹਨ। ਉਹਨਾਂ ਭਰੋਸਾ ਦਿਵਾਇਆ ਕਿ ਲੋਕਾਂ ਨੂੰ ਜਲਦ ਹੀ ਵਿੱਤੀ ਰਾਹਤ ਦਿੱਤੀ ਜਾਵੇਗੀ।
ਲੰਬੇ ਸਮੇਂ ਤੋਂ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਭਾਰੀ ਬਾਰਿਸ਼ ਕਾਰਨ ਹੜ੍ਹ ਜਿਹੜੇ ਆਏ ਹੋਏ ਨੇਗੇ। ਖਾਸ ਕਰਕੇ ਜੇ ਗੱਲ ਕਰੀਏ, ਹਿਮਾਚਲ ਪ੍ਰਦੇਸ਼ ਦੇ ਅੰਦਰ ਬਹੁਤ ਬਾਰਿਸ਼ ਹੋਈ, ਜੰਮੂ ਕਸ਼ਮੀਰ ਦੇ ਅੰਦਰ ਭਾਰੀ ਬਾਰਿਸ਼ ਹੋਈ ਔਰ ਪੰਜਾਬ ਦੇ ਅੰਦਰ ਭਾਰੀ ਬਾਰਿਸ਼ ਹੋਈ, ਜਿਸ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਅੱਜ ਅਨੰਦਪੁਰ ਸਾਹਿਬ 'ਚ ਆਇਆਂਗੇ, ਦੇਖਿਆ ਕਾਫੀ ਸਾਰਾ ਨੁਕਸਾਨ ਹੋਇਆ, ਬਹੁਤ ਪੁਲ ਜਿਹੜੇ ਪੂਰੀ ਤਰ੍ਹਾਂ ਰੁੜ ਗਏ, ਸੜਕਾਂ ਰੁੜ ਗਈਆਂ, ਪਸ਼ੂਆਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਪੱਧਰ 'ਤੇ ਜਿਹੜਾ ਨੁਕਸਾਨ ਹੋਇਆਗਾ। ਸੋ ਉਹਦਾ ਜਾਇਜ਼ਾ ਲੈਣ ਲਈ ਪਹੁੰਚੇ ਸੀਗੇ। ਮੇਰੇ ਨਾਲ ਸਾਡੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮਿਨਿਸਟਰ, ਉਹ ਵੀ ਨਾਲ ਨੇਗੇ। ਉਹਨਾਂ ਨੇ ਦਿਖਾਇਆ ਗਿਆ ਕਿ ਇੱਥੇ ਪੁਲ ਬਣਿਆ ਸੀ, ਰੁੜ ਗਿਆ। ਮਤਲਬ ਸਾਰਾ ਜਿਹੜਾ ਹੈਗਾ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਜਿਹੜਾ ਇਸ ਇਲਾਕੇ ਦਾ ਹੋਇਆਗਾ। ਸੋ ਆਉਣ ਵਾਲੇ ਸਮੇਂ ਦੇ ਅੰਦਰ ਜਦੋਂ ਐਸਟੀਮੇਟ ਲੱਗ ਗਿਆ, ਜਦੋਂ ਪੂਰਾ ਜਿਹੜੇ ਸਰਵੇ ਹੋ ਗਏ, ਸਰਵੇ ਲੱਗਣ ਤੋਂ ਬਾਅਦ ਢੁਕਵਾਂ ਮੁਆਵਜ਼ਾ ਵੀ ਦੇਵਾਂਗੇ ਔਰ ਜਿਹੜੀ ਜਿੱਥੇ ਵੀ ਕਿਤੇ ਪੁਲ ਟੁੱਟ ਗਿਆ ਉੱਥੇ ਨਵੇਂ ਪੁਲ ਵੀ ਬਣਾਵਾਂਗੇ, ਸੜਕਾਂ ਵੀ ਬਣਾਵਾਂਗੇ, ਤਾਂ ਕਿ ਜਿਹੜੇ ਲੋਕ ਨੇ ਉਹ ਆਪਣਾ ਕੰਮ ਕਾਰ ਆਮ ਤਰੀਕੇ ਦੇ ਨਾਲ ਕਰ ਸਕਣ। ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇਸ ਸਮੇਂ ਵੀ ਜਿਹੜੀ ਆ ਮੈਂ ਸਮਝਦਾ ਲੋਕਾਂ ਦੀ ਮੌਤ ਤੇ ਸਿਆਸਤ ਕਰ ਰਹੀ ਆ ਔਰ ਲੋਕਾਂ ਦੀਆਂ ਲਾਸ਼ਾਂ ਤੇ ਸਿਆਸਤ ਕਰ ਰਹੀ ਹੈ। ਬਿਲਕੁਲ ਨਹੀਂ ਹੋਣਾ ਚਾਹੀਦਾ ਇਹ, ਬਿਲਕੁਲ ਉਹ ਝੂਠ ਬੋਲ ਕੇ ਗਏ ਨੇਗੇ। ਮੇਰੇ ਕੋਲੇ ਸਾਰਾ ਹਿਸਾਬ ਕਿਤਾਬ ਹੈਗਾ, ਮੈਂ ਸਾਰਾ ਹਿਸਾਬ ਕਿਤਾਬ ਜਨਤਕ ਕੀਤਾ ਗਾ। ਸੋ ਉਹਨਾਂ ਨੂੰ ਸੱਚ ਜਿਹੜਾ ਸਾਹਮਣੇ ਲੈ ਕੇ ਆਉਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਜੇਕਰ ਉਹਨਾਂ ਕੋਲੇ ਅਜਿਹਾ ਅੰਕੜਾ ਗਾ ਤਾਂ ਉਹ ਜਨਤਕ ਕਰ ਦੇਣਾ ਚਾਹੀਦਾ ਗਾ। ਉਹ ਜਨਤਕ ਕਿਉਂ ਨਹੀਂ ਕਰਦੇ? ਕੇਂਦਰ ਸਰਕਾਰ ਆ ਗਈ, ਹੁਣ ਤੱਕ ਕਿੰਨੇ ਪੈਸੇ ਆਏ ਨੇ, ਕਿੰਨੇ ਨਹੀਂ ਆਏ, ਉਹ ਮੈਂ ਸਮਝਦਾ ਬਾਰ-ਬਾਰ ਜਿਹੜਾ ਉਹ ਝੂਠ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇਗੇ। 2 ਦਿਨ ਪਹਿਲਾਂ ਮੈਂ ਜਿਹੜਾ ਅੰਕੜਾ ਉਹ ਜਨਤਕ ਕੀਤਾ ਸੀ।
ਸਰ, ਉਹ ਕਹਿੰਦੇ 1600 ਜਿਹੜਾ ਬਜਟ ਕੀਤੀ ਹੈ, ਹੋਰ ਵੀ।
ਅੱਛੀ ਗੱਲ ਆ, ਅੱਛੀ ਗੱਲ ਆ। ਮੈਂ ਉਹਨਾਂ ਦੇ ਇਸ ਬਿਆਨ ਦਾ ਸਵਾਗਤ ਕਰਦਾ ਜੇ ਉਹ ਇਹ ਗੱਲ ਕਹਿੰਦੇ ਨੇ ਕਿ ਤੇ ਇਹਦਾ ਮਤਲਬ ਸਾਡਾ ਜਿਹੜਾ ਇੰਟਰਮ 20,000 ਕਰੋੜ ਰੁਪਇਆ ਅਸੀਂ ਲਿਖ ਕੇ ਭੇਜਿਆ ਕਿ ਸਾਡਾ 20,000 ਕਰੋੜ ਰੁਪਏ ਦਾ ਇੰਟਰਮ ਅੰਤਿਮ ਤੌਰ ਤੇ ਨੁਕਸਾਨ ਹੋਇਆ। ਜਦੋਂ ਫਾਈਨਲ ਫੁੱਲ ਐਂਡ ਫਾਈਨਲ ਰਿਪੋਰਟ ਆਊਗੀ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਹੋਰ ਕਿੰਨਾ ਨੁਕਸਾਨ ਹੋਇਆ। ਹਜੇ ਤਾਂ ਦੇਖੋ ਕਿੱਦਾਂ ਪਾਣੀ ਚੱਲ ਰਿਹਾ, ਹਜੇ ਤਾਂ ਦੇਖੋ ਕਿਸ ਤਰ੍ਹਾਂ ਇੱਥੇ ਪਾਣੀ ਚੱਲ ਰਿਹਾ ਪੂਰਾ। ਹਜੇ ਤਾਂ ਦੂਸਰਾ ਪਿੰਡ ਕਟਿਆ ਹੋਇਆ ਹੈਗਾ ਇਲਾਕੇ ਦਾ, ਦੂਜਾ ਪਿੰਡ ਜਿਹੜਾ ਇਸ ਪਿੰਡ ਤੋਂ ਵੱਖਰਾ ਹੋਇਆ ਹੈਗਾ। ਸੋ ਹਜੇ ਤਾਂ ਨੁਕਸਾਨ ਦਾ ਜਾਇਜ਼ਾ ਲੈ ਰਹੇ ਹੈਗੇ। ਜਦੋਂ ਫਾਈਨਲ ਹੋ ਗਿਆ ਉਸ ਸਮੇਂ ਮੈਨੂੰ ਤਾਂ ਆਸ ਆ ਕਿ ਮੋਦੀ ਸਾਹਿਬ ਇਨਸਾਫ ਕਰਨਗੇ। ਸਾਡਾ 60,000 ਕਰੋੜ ਰੁਪਇਆ GST, RDF, rural development fund ਇਹ ਸਾਰੇ ਪੈਂਡਿੰਗ ਪਏ ਨੇ ਔਰ 20,000 ਕਰੋੜ ਰੁਪਇਆ ਅਸੀਂ ਅਲੱਗ ਮੰਗਿਆ ਗਿਆ, 80,000 ਹੋ ਗਿਆ। ਸੋ ਇਸ ਤੋਂ ਬਿਨਾਂ ਜਦੋਂ ਹੋਰ ਜਿਹੜੇ ਜਿਹੜੇ ਉਹ ਕਹਿੰਦੇ ਰਹੇ ਨੇ ਕਿ ਅਸੀਂ ਹੋਰ ਦੇਵਾਂਗੇ, ਤਾਂ ਦੇਣ, ਅਸੀਂ welcome ਕਰਾਂਗੇ, ਉਹਨਾਂ ਦਾ ਸਵਾਗਤ ਧੰਨਵਾਦ ਵੀ ਕਰਾਂਗੇ। ਪਰ ਲੇਕਿਨ ਹਾਲੇ ਤੱਕ ਉਹਨਾਂ ਨੇ ਸਿਰਫ ਤੁੱਛ ਜੀ ਨਿਮਾਣੀ ਜੀ ਜਿਹੜੀ ਛੋਟੀ ਜਿਹੀ ਰਾਸ਼ੀ ਦਿੱਤੀ ਆ, ਉਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਨਹੀਂ ਸਰਨਾ ਹੈਗਾ, ਸਾਨੂੰ ਵੱਡੀ ਰਾਸ਼ੀ ਦੀ ਜਿਹੜੀ ਉਹ ਲੋੜ ਆ।
ਚੀਮਾ ਸਾਹਿਬ, ਤੁਸੀਂ ਆਪ ਕਿਹਾ ਜੀ ਉਧਰਲੇ ਪਾਸੇ ਪਿੰਡ ਕਟਿਆ, ਹੁਣ ਮੰਤਰੀ ਸਾਹਿਬ ਨੇ ਤੁਹਾਡੇ ਧਿਆਨ 'ਚ ਲਿਆਂਦਾ ਮਾਮਲਾ, ਉਹ ਪਿੰਡ ਬਿਲਕੁਲ ਅਲੱਗ ਹੋ ਚੁੱਕਿਆ।
ਮੈਂ ਮੰਤਰੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ, ਬੈਂਸ ਸਾਹਿਬ ਦੇ ਨਾਲ, ਕਿ ਇਸ ਇਲਾਕੇ ਦੇ ਅੰਦਰ ਜੇ ਹੋ ਸਕਦਾ ਹੈਗਾ, ਪੋਸੀਬਲ ਹੈਗਾ, ਤਾਂ ਇੱਕ ਪੁਲ ਦਾ ਜਿਹੜਾ ਨਿਰਮਾਣ ਕੀਤਾ ਜਾਵੇ ਤਾਂ ਕਿ ਉੱਧਰ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਲਈ ਰਾਹਤ ਹੋਵੇ। ਨਹੀਂ ਤਾਂ ਉਹਨਾਂ ਨੂੰ ਬਹੁਤ ਦੂਰ ਦੀ ਘੁੰਮ ਕੇ ਜਾਣਾ ਪੈਂਦਾ, ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਉਹਨਾਂ ਦੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਸੋ ਐਸਟੀਮੇਟ ਲੱਗਣਗੇ ਹਜੇ ਤਾਂ, ਕਿਉਂਕਿ ਹਜੇ ਤਾਂ ਪਾਣੀ ਚੱਲ ਰਿਹਾ, ਹਜੇ ਤਾਂ ਐਸਟੀਮੇਟ ਲੱਗਣਗੇ। ਜਦੋਂ ਐਸਟੀਮੇਟ ਲੱਗ ਕੇ ਸਾਹਮਣੇ ਆਏ ਤਾਂ ਸਾਰੇ ਉਹ ਐਸਟੀਮੇਟ ਜਿਹੜੇ ਅਸੀਂ ਪਾਸ ਕਰਾਂਗੇ।
ਸਰ, ਇਲਾਕੇ 'ਚ ਮਾਈਨਿੰਗ ਵੀ ਬੜਾ ਮੁੱਦਾ ਹੈਗਾ ਕਿ ਲੋਕ।
ਦੇਖੋ, ਜਿਹੜੀ ਕਾਨੂੰਨੀ ਮਾਈਨਿੰਗ ਆ ਉਹ ਅਲਾਉਡ ਆ, ਗੈਰ ਕਾਨੂੰਨੀ ਮਾਈਨਿੰਗ ਜਿਹੜੀ ਕਿਤੇ ਵੀ ਅਲਾਉਡ ਨਹੀਂ ਹੈਗੀ। ਜੇ ਕਿਤੇ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਧਿਆਨ ਚ ਆਉਂਦਾਗਾ ਤਾਂ ਚਾਹੇ ਮੈਂ ਫੌਰਨ ਜਿਹੜੀ ਆ ਤੁਰੰਤ ਉੱਤੇ ਕਾਰਵਾਈ ਹੁੰਦੀ ਹੈ। ਮੈਂ ਵੀ ਜਦੋਂ ਵੀ ਮੇਰੇ ਵੀ ਕੋਈ ਕਈ ਵਾਰ ਵੀਡੀਓ ਕੋਈ ਭੇਜ ਦਿੰਦਾ, ਤੁਹਾਡੇ ਵਰਗੇ ਸਾਥੀ ਭੇਜਦੇ ਨੇ ਕਿ ਤਾਂ ਇਮੀਡੀਏਟਲੀ ਐਕਸ਼ਨ ਹੁੰਦਾਗਾ। ਸੋ ਬਿਲਕੁਲ ਕਿਸੇ ਨੂੰ ਵੀ ਇਲੀਗਲ ਮਾਈਨਿੰਗ ਕਰਨ ਦੀ ਇਜਾਜ਼ਤ ਜਿਹੜੀ ਆ ਕਿਸੇ ਵੀ ਲੈਵਲ ਤੇ ਨਹੀਂ ਦਿੱਤੀ ਜਾਊਗੀ। ਜਿਹੜਾ ਕਰੂਗਾ ਉਹਦੇ ਉੱਤੇ ਸਖਤੀ ਨਾਲ ਜਿਹੜਾ ਸਰਕਾਰ ਕਾਰਵਾਈ ਕਰੂਗੀ।
ਪੰਜਾਬ ਅਪਡੇਟਸ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।